Tin Nikke Sur। ਇੱਕ ਵਾਰ ਦੀ ਗੱਲ ਹੈ, ਤਿੰਨ ਨਿੱਕੇ ਸੂਰ ਆਪਣੀ ਮਾਂ ਦੇ ਨਾਲ ਜੰਗਲ ਦੇ ਵਿੱਚ ਇੱਕ ਨਿੱਕੇ ਜਿਹੇ ਘਰ ਦੇ ਵਿੱਚ ਰਹਿੰਦੇ ਸਨ। ਉਹ ਖੁਸ਼ੀ-ਖੁਸ਼ੀ ਆਪਣਾ ਜੀਵਨ ਬਤੀਤ ਕਰ ਰਹੇ ਸਨ। ਜਦੋਂ ਉਹ ਥੋੜ੍ਹੇ ਵੱਡੇ ਹੋਏ ਤਾਂ ਉਹਨਾਂ ਦੀ ਮਾਂ ਨੇ ਆਪਣੇ ਬੱਚਿਆਂ ਨੂੰ ਕਿਹਾ ਕਿ ਹੁਣ ਤੁਸੀਂ ਵੱਡੇ ਹੋ ਰਹੇ ਹੋ ਤੇ ਮੈਨੂੰ ਤੁਹਾਡੇ ਭਵਿੱਖ ਦੀ ਚਿੰਤਾ ਲੱਗੀ ਰਹਿੰਦੀ ਹੈ ਕਿ ਤੁਸੀਂ ਆਉਣ ਵਾਲੇ ਸਮੇਂ ਵਿੱਚ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਸਕਦੇ ਹੋ ਜਾਂ ਨਹੀਂ। ਹੁਣ ਤੁਸੀਂ ਉਮਰ ਦੇ ਉਸ ਮੋੜ 'ਤੇ ਪਹੁੰਚ ਗਏ ਹੋ ਜਿੱਥੇ ਤੁਸੀਂ ਮੈਨੂੰ ਆਪਣੇ ਜਜ਼ਬੇ ਤੇ ਮਿਹਨਤ ਦੇ ਨਾਲ ਸਾਬਿਤ ਕਰੋ ਕਿ ਤੁਸੀਂ ਦੁਨੀਆ ਦੇ ਵਿੱਚ ਵਧੀਆ ਢੰਗ ਦੇ ਨਾਲ ਵਿਚਰ ਸਕਦੇ ਹੋ। ਪਰ ਇੱਕ ਗੱਲ ਕਦੇ ਨਾ ਭੁੱਲਣਾ ਕਿ ਜ਼ਿੰਦਗੀ ਵਿੱਚ ਜੋ ਕੁਝ ਵੀ ਕਰੋ, ਤਨੋਂ ਮਨੋਂ ਤੇ ਜੀ ਜਾਨ ਲਾ ਕੇ ਮਿਹਨਤ ਦੇ ਨਾਲ ਕਰੋ। ਇਹੀ ਤਰੀਕਾ ਹੈ ਖੁਸ਼ ਰਹਿਣ ਦਾ। ਤਿੰਨੇ ਨਿੱਕੇ ਸੂਰਾਂ ਨੇ ਆਪਣੀ ਮਾਂ ਨੂੰ ਘੁੱਟ ਕੇ ਗਲ ਦੇ ਨਾਲ ਲਾਇਆ ਤੇ ਨਮ ਅੱਖਾਂ ਦੇ ਨਾਲ ਦਿਲ ਵਿੱਚ ਨਵੀਆਂ ਉਮੀਦਾਂ ਲੈ ਕੇ ਆਪਣੇ ਸਫ਼ਰ 'ਤੇ ਨਿਕਲ ਗਏ। ਚਲਦੇ ਚਲਦੇ ਉਹਨਾਂ ਨੂੰ ਰਸਤੇ ਵਿੱਚ ਰਾਤ ਹੋ ਗਈ ਤੇ ਉਹ ਰਾਤ ਕੱਟਣ ਦੇ ਲਈ ਇੱਕ ਦਰਖਤ ਹੇਠ ਆਰਾਮ ਕਰਨ ਲੱਗੇ ਤੇ ਆਪਸ ਵਿੱਚ ਵਿਚਾਰ ਕਰਨ ਲੱਗੇ ਕਿ ਹੁਣ ਆਪਾਂ ਕੀ ਕਰੀਏ ਤੇ ਕਿੱਥੇ ਰਹਿਣਾ ਹੈ ਤੇ ਕਿਹੜਾ ਰਸਤਾ ਚੁਣਨਾ ਹੈ। ਉਹਨਾਂ ਵਿੱਚੋਂ ਇੱਕ ਸੂਰ ਬੋਲਿਆ, ਕੱਲ੍ਹ ਦਿਨ ਚੜ੍ਹਦੇ ਹੀ ਆਪਾਂ ਇੱਕ ਵਧੀਆ ਜਿਹੀ ਜਗ੍ਹਾ ਲੱਭ ਕੇ ਆਪੋ ਆਪਣੇ ਘਰ ਬਣਾਉਣ ਲੱਗ ਜਾਵਾਂਗੇ। ਇੰਨਾ ਕਹਿ ਕੇ ਉਹ ਤਿੰਨੋਂ ਜਾਣੇ ਸੌਂ ਗਏ। ਅਗਲੀ ਸਵੇਰ ਦਿਨ ਚੜ੍ਹਦੇ ਹੀ ਉਹਨਾਂ ਨੇ ਆਪੋ ਆਪਣਾ ਰਸਤਾ ਚੁਣਿਆ ਤੇ ਆਪਣਾ ਸੁਪਨਾ ਪੂਰਾ ਕਰਨ ਦੇ ਲਈ ਨਿਕਲ ਪਏ। ਛੋਟਾ ਸੂਰ, ਜੋ ਸਭ ਤੋਂ ਜ਼ਿਆਦਾ ਆਲਸੀ ਸੀ, ਉਸਨੇ ਇੱਕ ਥਾਂ ਤੇ ਘਾਹ ਫੂਸ ਦਾ ਢੇਰ ਦੇਖਿਆ। ਸੌਖਾ ਰਸਤਾ ਉਸਨੂੰ ਪਹਿਲਾਂ ਤੋਂ ਹੀ ਚੰਗਾ ਲੱਗਦਾ ਸੀ।
ਉਸ ਨੇ ਤੁਰੰਤ ਸੋਚਿਆ ਕਿ ਇਹ ਘਰ ਬਣਾਉਣ ਦਾ ਸਭ ਤੋਂ ਜਲਦੀ ਤੇ ਆਸਾਨ ਤਰੀਕਾ ਹੈ। ਨਾ ਬਹੁਤੀ ਮਿਹਨਤ ਲੱਗੇਗੀ ਤੇ ਨਾ ਹੀ ਬਹੁਤਾ ਸਮਾਂ ਖਰਾਬ ਹੋਵੇਗਾ। ਇਹ ਸੋਚ ਕੇ ਉਹ ਘਾਹ ਫੂਸ ਦੇ ਨਾਲ ਘਰ ਬਣਾਉਣ ਲੱਗ ਗਿਆ ਤੇ ਇੱਕ ਦਿਨ ਦੇ ਵਿੱਚ ਹੀ ਉਸਨੇ ਆਪਣਾ ਘਰ ਤਿਆਰ ਕਰ ਲਿਆ। ਆਪਣਾ ਘਰ ਬਣਾ ਕੇ ਉਹ ਵਿਹਲਾ ਹੋ ਕੇ ਕਹਿਣ ਲੱਗਾ, ਦੇਖੋ, ਮੈਂ ਕਿੰਨਾ ਤੇਜ਼ ਤੇ ਜਲਦੀ ਆਪਣਾ ਘਰ ਬਣਾ ਲਿਆ ਹੈ। ਤੁਹਾਡੇ ਦੋਨਾਂ ਨਾਲੋਂ ਮੈਂ ਸਿਆਣਾ ਤੇ ਸਮਝਦਾਰ ਹਾਂ। ਇਹ ਕਹਿ ਕੇ ਉਹ ਉਹਨਾਂ ਦੋਹਾਂ ਭਰਾਵਾਂ ਦਾ ਮਜ਼ਾਕ ਉਡਾਉਂਦਾ ਹੋਇਆ ਉੱਥੋਂ ਚਲਿਆ ਗਿਆ। ਦੂਜਾ ਸੂਰ ਥੋੜ੍ਹਾ ਸਮਝਦਾਰ ਸੀ। ਉਹ ਚਾਹੁੰਦਾ ਸੀ ਕਿ ਘਰ ਥੋੜ੍ਹਾ ਮਜ਼ਬੂਤ ਵੀ ਹੋਵੇ ਤੇ ਮਿਹਨਤ ਵੀ ਘੱਟ ਲੱਗੇ। ਉਸਨੇ ਸੋਚਿਆ, ਮੈਂ ਲੱਕੜਾਂ ਦੇ ਨਾਲ ਆਪਣਾ ਘਰ ਬਣਾਵਾਂਗਾ। ਇਹ ਸੋਚ ਕੇ ਉਸਨੇ ਲੱਕੜਾਂ ਨੂੰ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ ਤੇ ਆਪਣਾ ਲੱਕੜਾਂ ਦਾ ਘਰ ਬਣਾਉਣ ਲੱਗ ਗਿਆ ਤੇ ਉਸਨੇ 3 ਦਿਨਾਂ ਵਿੱਚ ਆਪਣਾ ਘਰ ਤਿਆਰ ਕਰ ਲਿਆ। ਤੀਜਾ ਸੂਰ, ਜੋ ਸਭ ਤੋਂ ਜ਼ਿਆਦਾ ਸਿਆਣਾ ਤੇ ਮਿਹਨਤੀ ਸੀ, ਉਹ ਜਾਣਦਾ ਸੀ ਕਿ ਜ਼ਿੰਦਗੀ ਸਿਰਫ ਖੇਡਾਂ ਮੌਜਾਂ ਦੀ ਗੱਲ ਨਹੀਂ, ਸਗੋਂ ਸੁਰੱਖਿਆ, ਮਿਹਨਤ ਅਤੇ ਸਮਰਪਣ ਵੀ ਜ਼ਰੂਰੀ ਹੁੰਦਾ ਹੈ। ਤੀਜੇ ਸੂਰ ਨੇ ਸੋਚਿਆ ਕਿ ਉਹ ਇੱਟਾਂ ਤੇ ਪੱਥਰਾਂ ਦੇ ਨਾਲ ਬਹੁਤ ਮਜ਼ਬੂਤ ਘਰ ਬਣਾਵੇਗਾ ਤੇ ਇਹ ਕਹਿ ਕੇ ਉਸਨੇ ਇੱਟਾਂ ਤੇ ਪੱਥਰ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ। ਉਸ ਨੂੰ ਘਰ ਬਣਾਉਂਦੇ ਹੋਏ ਕਈ ਦਿਨ ਹੋ ਗਏ ਸਨ, ਪਰੰਤੂ ਉਸ ਦਾ ਘਰ ਅਜੇ ਤਿਆਰ ਨਹੀਂ ਸੀ ਹੋਇਆ। ਦੂਜੇ ਦੋਵੇਂ ਭਰਾ ਉਸ ਦੇ ਕੋਲ ਆਏ ਤੇ ਉਸ ਦਾ ਮਜ਼ਾਕ ਉਡਾਉਂਦੇ ਹੋਏ ਕਹਿਣ ਲੱਗੇ ਕਿ ਤੂੰ ਤਾਂ ਭਰਾ ਐਵੇਂ ਬੇਕਾਰ ਮਿਹਨਤ ਕਰ ਰਿਹਾ ਹੈ। ਸਾਡੇ ਵੱਲ ਦੇਖੋ, ਅਸੀਂ ਆਪਣੇ ਘਰ ਬਣਾ ਕੇ ਹੁਣ ਆਰਾਮ ਕਰ ਰਹੇ ਹਾਂ। ਤੀਜੇ ਸੂਰ ਨੇ ਆਪਣੇ ਦੋਨਾਂ ਭਰਾਵਾਂ ਦੀ ਗੱਲ ਨੂੰ ਅਣਸੁਣਿਆ ਕਰ ਦਿੱਤਾ ਤੇ ਆਪਣੇ ਕੰਮ ਵਿੱਚ ਲੱਗਿਆ ਰਿਹਾ। ਲਗਾਤਾਰ 2 ਹਫ਼ਤੇ ਕੰਮ ਕਰਨ ਤੋਂ ਬਾਅਦ ਆਖਰਕਾਰ ਤੀਜੇ ਸੂਰ ਨੇ ਇੱਟਾਂ ਤੇ ਪੱਥਰਾਂ ਦੇ ਨਾਲ ਆਪਣਾ ਮਜ਼ਬੂਤ ਘਰ ਤਿਆਰ ਕਰ ਲਿਆ, ਜੋ ਉਸ ਨੂੰ ਕਿਸੇ ਵੀ ਮੁਸ਼ਕਲ ਤੋਂ ਬਚਾ ਸਕਦਾ ਸੀ।
ਤਿੰਨੇ ਸੂਰ ਆਪੋ ਆਪਣੇ ਘਰਾਂ ਵਿੱਚ ਖੁਸ਼ੀ ਦੇ ਨਾਲ ਆਪਣਾ ਜੀਵਨ ਬਤੀਤ ਕਰ ਰਹੇ ਸਨ। ਅਚਾਨਕ ਇੱਕ ਦਿਨ ਇੱਕ ਖਤਰਨਾਕ ਬਘਿਆੜ ਨੇ ਉਹਨਾਂ ਸੂਰਾਂ ਨੂੰ ਉੱਥੇ ਰਹਿੰਦੇ ਹੋਏ ਦੇਖਿਆ ਤਾਂ ਉਸਨੇ ਉਹਨਾਂ ਨੂੰ ਖਾਣ ਬਾਰੇ ਸੋਚਿਆ। ਇਹ ਸੋਚ ਕੇ ਬਘਿਆੜ ਨੇ ਸਭ ਤੋਂ ਪਹਿਲਾਂ ਨਿੱਕੇ ਸੂਰ ਦੇ ਘਰ ਵੱਲ ਜਾ ਕੇ ਉਸ ਦਾ ਬੂਹਾ ਖੜਕਾਇਆ ਤੇ ਕਹਿਣ ਲੱਗਾ, ਨਿੱਕੇ ਸੂਰ, ਨਿੱਕੇ ਸੂਰ, ਦਰਵਾਜ਼ਾ ਖੋਲ੍ਹੋ। ਅੰਦਰੋਂ ਨਿੱਕੇ ਸੂਰ ਨੇ ਆਵਾਜ਼ ਦਿੰਦੇ ਹੋਏ ਆਖਿਆ ਕਿ ਮੈਂ ਦਰਵਾਜ਼ਾ ਨਹੀਂ ਖੋਲ੍ਹਾਂਗਾ। ਜਦੋਂ ਥੋੜ੍ਹੀ ਦੇਰ ਦਰਵਾਜ਼ਾ ਨਾ ਖੁੱਲ੍ਹਿਆ ਤਾਂ ਬਘਿਆੜ ਨੇ ਗੁੱਸੇ ਦੇ ਵਿੱਚ ਆ ਕੇ ਜ਼ੋਰ ਦੀ ਫੂਕ ਮਾਰੀ ਤਾਂ ਨਿੱਕੇ ਸੂਰ ਦਾ ਘਰ ਹਵਾ ਵਿੱਚ ਉੱਡ ਗਿਆ ਤੇ ਨਿੱਕਾ ਸੂਰ ਛੇਤੀ ਦੇ ਨਾਲ ਭੱਜ ਕੇ ਆਪਣੇ ਦੂਜੇ ਭਰਾ ਦੇ ਘਰ ਵਿੱਚ ਵੜ ਗਿਆ। ਦੂਜੇ ਭਰਾ ਨੇ ਉਸ ਵੱਲ ਦੇਖ ਕੇ ਕਿਹਾ ਕਿ ਭਰਾ, ਤੂੰ ਇੰਨਾ ਘਬਰਾਇਆ ਹੋਇਆ ਕਿਉਂ ਹੈ? ਤਾਂ ਨਿੱਕੇ ਸੂਰ ਨੇ ਉਸ ਨੂੰ ਬਘਿਆੜ ਵਾਲੀ ਸਾਰੀ ਗੱਲ ਦੱਸੀ। ਇੰਨੇ ਨੂੰ ਬਘਿਆੜ ਦੂਜੇ ਸੂਰ ਦੇ ਘਰ ਦੇ ਬਾਹਰ ਪਹੁੰਚ ਕੇ ਜ਼ੋਰ-ਜ਼ੋਰ ਦੀ ਦਰਵਾਜ਼ਾ ਖੜਕਾਉਣ ਲੱਗਿਆ ਤੇ ਕਹਿਣ ਲੱਗਿਆ, ਨਿੱਕੇ ਸੂਰੋ, ਨਿੱਕੇ ਸੂਰੋ, ਦਰਵਾਜ਼ਾ ਖੋਲ੍ਹੋ। ਦੂਜੇ ਸੂਰ ਨੇ ਅੰਦਰੋਂ ਆਵਾਜ਼ ਦਿੰਦੇ ਹੋਏ ਕਿਹਾ ਕਿ ਮੈਂ ਦਰਵਾਜ਼ਾ ਨਹੀਂ ਖੋਲ੍ਹਾਂਗਾ। ਬਘਿਆੜ ਨੇ ਫਿਰ ਤੋਂ ਦਰਵਾਜ਼ਾ ਖੜਕਾਉਂਦੇ ਹੋਏ ਕਿਹਾ ਕਿ ਦਰਵਾਜ਼ਾ ਖੋਲ੍ਹੋ ਤੇ ਮੈਨੂੰ ਅੰਦਰ ਆਉਣ ਦਿਓ, ਨਹੀਂ ਤਾਂ ਮੈਂ ਤੁਹਾਡਾ ਘਰ ਫੂਕ ਮਾਰ ਕੇ ਉਡਾ ਦੇਵਾਂਗਾ। ਦੋਨੇ ਸੂਰ ਡਰਦੇ ਹੋਏ ਘਰ ਦੇ ਖੂੰਜੇ ਵਿੱਚ ਲੁੱਕ ਕੇ ਬੈਠ ਗਏ। ਬਘਿਆੜ ਨੇ ਗੁੱਸੇ ਦੇ ਵਿੱਚ ਪੂਰੇ ਜ਼ੋਰ ਨਾਲ ਫੂਕ ਮਾਰੀ ਤੇ ਦੂਜੇ ਸੂਰ ਦਾ ਘਰ ਵੀ ਹਵਾ ਵਿੱਚ ਉੱਡ ਗਿਆ। ਦੋਨੋਂ ਸੂਰ ਉੱਥੋਂ ਡਰਦੇ ਹੋਏ ਆਪਣੇ ਤੀਜੇ ਭਰਾ ਦੇ ਘਰ ਵੱਲ ਭੱਜੇ ਤੇ ਉੱਥੇ ਪਹੁੰਚ ਕੇ ਉਹਨਾਂ ਨੇ ਜ਼ੋਰ ਦੇ ਨਾਲ ਦਰਵਾਜ਼ਾ ਬੰਦ ਕਰ ਲਿਆ। ਤੀਜਾ ਭਰਾ ਉਹਨਾਂ ਨੂੰ ਪੁੱਛਣ ਲੱਗਿਆ ਕਿ ਤੁਸੀਂ ਇੰਨੇ ਘਬਰਾਏ ਹੋਏ ਕਿਉਂ ਹੋ ਤੇ ਦਰਵਾਜ਼ਾ ਕਿਉਂ ਬੰਦ ਕਰ ਰਹੇ ਹੋ?
ਉਹਨਾਂ ਨੇ ਉਸ ਨੂੰ ਬਘਿਆੜ ਵਾਲੀ ਸਾਰੀ ਗੱਲ ਦੱਸੀ ਤਾਂ ਤੀਜਾ ਸੂਰ ਉਹਨਾਂ ਨੂੰ ਕਹਿਣ ਲੱਗਾ, ਮੇਰੇ ਭਰਾਵੋ, ਤੁਸੀਂ ਫਿਕਰ ਨਾ ਕਰੋ, ਇਹ ਭੁੱਖਾ ਬਘਿਆੜ ਮੇਰੇ ਘਰ ਦਾ ਕੁਝ ਵੀ ਨਹੀਂ ਵਿਗਾੜ ਸਕਦਾ। ਇੰਨੇ ਨੂੰ ਬਘਿਆੜ ਆ ਕੇ ਬੂਹਾ ਖੜਕਾਉਣ ਲੱਗਾ ਤੇ ਕਹਿਣ ਲੱਗਾ, ਨਿੱਕੇ ਸੂਰੋ, ਨਿੱਕੇ ਸੂਰੋ, ਦਰਵਾਜ਼ਾ ਖੋਲ੍ਹੋ। ਤੀਜਾ ਸੂਰ ਕਹਿਣ ਲੱਗਾ ਕਿ ਅਸੀਂ ਦਰਵਾਜ਼ਾ ਨਹੀਂ ਖੋਲ੍ਹਾਂਗੇ, ਤੁਸੀਂ ਜੋ ਕਰਨਾ ਕਰ ਲਵੋ। ਬਘਿਆੜ ਗੁੱਸੇ ਵਿੱਚ ਜ਼ੋਰ-ਜ਼ੋਰ ਨਾਲ ਦਰਵਾਜ਼ਾ ਭੰਨਣ ਲੱਗ ਗਿਆ। ਜਦੋਂ ਦਰਵਾਜ਼ਾ ਨਾ ਖੁੱਲ੍ਹਿਆ ਤਾਂ ਬਘਿਆੜ ਨੇ ਘਰ ਨੂੰ ਤੋੜਨ ਦੇ ਲਈ ਆਪਣੇ ਪੂਰੇ ਜ਼ੋਰ ਦੇ ਨਾਲ ਫੂਕ ਮਾਰੀ। ਘਰ ਮਜ਼ਬੂਤ ਹੋਣ ਦੇ ਕਾਰਨ ਘਰ ਨੂੰ ਕੁਝ ਵੀ ਨਾ ਹੋਇਆ। ਇਹ ਦੇਖ ਕੇ ਬਘਿਆੜ ਨੂੰ ਹੋਰ ਜ਼ਿਆਦਾ ਗੁੱਸਾ ਆ ਗਿਆ। ਉਹ ਘਰ ਦੇ ਅੰਦਰ ਵੜਨ ਦੇ ਲਈ ਹੋਰ ਰਸਤਾ ਲੱਭਣ ਲੱਗ ਪਿਆ ਤੇ ਉਹ ਘਰ ਦੀ ਛੱਤ ਦੇ ਉੱਪਰ ਚੜ੍ਹ ਗਿਆ ਤੇ ਘਰ ਦੇ ਅੰਦਰ ਜਾਣ ਲਈ ਉਹ ਚਿਮਨੀ ਦੇ ਵਿੱਚ ਵੜ ਗਿਆ। ਜਦੋਂ ਤਿੰਨੇ ਸੂਰਾਂ ਨੇ ਛੱਤ ਉੱਪਰ ਚੜ੍ਹ ਰਹੇ ਬਘਿਆੜ ਦੀ ਆਵਾਜ਼ ਸੁਣੀ ਤਾਂ ਉਹ ਚੁਕੰਨੇ ਹੋ ਗਏ। ਸੂਰਾਂ ਨੇ ਮਹਿਸੂਸ ਕੀਤਾ ਕਿ ਬਘਿਆੜ ਚਿਮਨੀ ਵਿੱਚ ਵੜ ਕੇ ਘਰ ਦੇ ਅੰਦਰ ਆਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਤਾਂ ਤੀਜੇ ਸੂਰ ਨੇ ਘਰ ਦੇ ਅੰਦਰੋਂ ਹੀ ਚਿਮਨੀ ਦੇ ਵਿੱਚ ਅੱਗ ਮਚਾ ਦਿੱਤੀ। ਚਿਮਨੀ ਵਿੱਚ ਲੱਗੀ ਅੱਗ ਦੇ ਕਾਰਨ ਬਘਿਆੜ ਦੀ ਪੂਛ ਮੱਚ ਗਈ। ਉਹ ਚਿਮਨੀ ਵਿੱਚੋਂ ਬਾਹਰ ਨਿਕਲ ਕੇ ਪੂਰੇ ਜ਼ੋਰ ਦੀ ਜੰਗਲ ਵੱਲ ਭੱਜ ਗਿਆ। ਇਹ ਦੇਖ ਕੇ ਤਿੰਨੇ ਸੂਰ ਬਹੁਤ ਖੁਸ਼ ਹੋਏ ਤੇ ਉਹਨਾਂ ਨੇ ਅੱਗੇ ਤੋਂ ਇਕੱਠੇ ਰਹਿਣ ਦਾ ਫੈਸਲਾ ਲਿਆ ਤੇ ਉਹ ਤਿੰਨੇ ਭਰਾ ਇੱਕ ਘਰ ਵਿੱਚ ਇਕੱਠੇ ਮਿਲ ਜੁਲ ਕੇ ਰਹਿਣ ਲੱਗ ਪਏ। ਜਿਵੇਂ ਪੁਰਾਣੇ ਸਮਿਆਂ ਵਿੱਚ ਸਾਡੀ ਦਾਦੀ ਸਾਨੂੰ ਕਹਾਣੀਆਂ ਸੁਣਾਇਆ ਕਰਦੇ ਸੀ, ਉਸੇ ਤਰ੍ਹਾਂ ਤੁਸੀਂ ਵੀ ਰਾਤ ਨੂੰ ਸੌਣ ਵੇਲੇ ਬਿਨਾਂ ਸਕਰੀਨ ਵੇਖੇ ਸਿਰਫ ਸਾਡੀ ਪੋਡਕਾਸਟ ਪਲੇਲਿਸਟ ਚਾਲੂ ਕਰਕੇ ਆਪਣੇ ਪਰਿਵਾਰ ਨਾਲ ਇਹ ਕਹਾਣੀਆਂ ਸੁਣ ਸਕਦੇ ਹੋ। ਫਿਰ ਮਿਲਾਂਗੇ ਇੱਕ ਹੋਰ ਪਿਆਰੀ ਕਹਾਣੀ ਦੇ ਨਾਲ। ਸਤਿ ਸ੍ਰੀ ਅਕਾਲ, ਜ਼ਿੰਦਗੀ ਜਿੰਦਾਬਾਦ।